ਖੜਾ ਕੇ ਫਾਂਸੀ ਦੇਣੀ ਚਾਹੀਦੀ ਆ। ਪਰ ਉੱਥੇ ਇੱਕ ਇਹ ਵੀ ਆ ਵੀ ਜੇ ਬੰਦਾ ਇੱਕ ਗਲਤੀ ਕਰਦਾ, ਉਹਦੇ ਲਈ ਤਾਂ ਸਾਰੇ ਜ਼ਿੰਮੇਵਾਰ ਨਹੀਂ ਮੰਨੇ ਜਾ ਸਕਦੇ। ਅੱਜ ਆਪਾਂ ਪ੍ਰਵਾਸੀਆਂ ਨੂੰ ਬਾਹਰ ਕੱਢ ਰਹੇ ਹਾਂ, ਤਾਂ ਇੱਥੇ ਪਹਿਲਾਂ ਆਪਾਂ ਨੂੰ ਸਟਰੋਂਗ ਹੋਣਾ ਪਊਗਾ, ਕੰਮ ਕੌਣ ਕਰੂਗਾ?
ਹੂੰ।
ਜਾਂ ਤਾਂ ਹੋਵੇ ਵੀ ਜੇਕਰ ਵੀ ਪਹਿਲਾਂ ਆਪਾਂ ਆਪਣਾ ਕੰਮ ਕਰਨਾ ਸਿੱਖੋ, ਵੀ ਜਿਹਨੇ ਹਰਕਤ ਕਰੀ ਆ ਉਹਨੂੰ ਫਾਂਸੀ ਮਿਲਣੀ ਚਾਹੀਦੀ ਆ, ਤੇ ਉਹ ਫਾਂਸੀ ਤੋਂ ਦੇਖ ਕੇ ਹੋਰ ਬੰਦੇ ਸੁਚੇਤ ਰਹਿਣ, ਤੇ ਪਿੰਡਾਂ ਦੇ ਵਿੱਚ ਮਤੇ ਪਾਏ ਜਾਣੇ ਚਾਹੀਦੇ ਨੇ, ਸ਼ਹਿਰਾਂ ਦੇ ਵਿੱਚ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ।
ਹੂੰ। ਹੂੰ। ਜੀ।
ਸੀ ਉਹਨੇ ਅਸੀਂ ਤਾਂ ਉਹਨੂੰ ਕਹਿੰਦੇ ਵੀ ਉਹਨੂੰ ਫਾਂਸੀ ਦੇ ਦਿਓ ਜਾਂ ਉਹਨੂੰ ਪਬਲਿਕ ਦੇ ਹਵਾਲੇ ਕਰ ਦਿਓ, ਕਾਨੂੰਨ ਸਖਤ ਹੋਣਾ ਚਾਹੀਦਾ।
ਹੂੰ। ਮਤਲਬ ਕਿ ਕਾਨੂੰਨ ਸਖਤ ਹੋਣਾ ਚਾਹੀਦਾ ਹੈ ਤਾਂ ਜੋ ਇੱਥੇ ਬਾਹਰ ਕੱਢਣਾ ਕੋਈ ਹੱਲ ਨਹੀਂ ਹੈਗਾ।
ਹਾਂਜੀ, ਹੁਣ ਪਤਾ ਗੱਲ ਕੀ ਆ, ਉਹ ਬੰਦਾ ਸੀ, ਉਹ ਕ੍ਰਾਈਮ ਕਰਕੇ ਆਇਆ ਸੀ, ਪਹਿਲਾਂ ਸਜ਼ਾ ਕੱਟ ਕੇ ਆਇਆ, ਉਹਨੇ ਇੱਥੇ ਆ ਕੇ ਕ੍ਰਾਈਮ ਕਰਤਾ, ਕੱਲ੍ਹ ਨੂੰ ਉਹਨੂੰ ਜ਼ਮਾਨਤ ਮਿਲ ਜੂ ਜਾਂ ਉਹ ਆਪਣੀ ਸਜ਼ਾ ਕੱਟ ਕੇ ਆ ਜੂ, ਫਿਰ ਇੱਥੇ ਰਹੂਗਾ।
ਹੂੰ। ਜੀ। ਬਿਲਕੁਲ। ਹੂੰ।
ਉਹ ਚੀਜ਼ ਨਾ ਉਹਨਾਂ ਦਾ ਕੋਈ ਦੂਜੇ ਬੰਦੇ ਨਹੀਂ ਡਰ ਪੈਣਾ ਉਹਨੂੰ।
ਦੇਖੋ ਜੀ।
ਇੱਕ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ, ਕੰਟਰੀਆਂ ਦੇ ਵਿੱਚ ਸਿਰ ਕਲਮ ਕਰਦੇ ਨੇ, ਉਹਨੂੰ ਫਾਂਸੀ ਤਾਂ ਦੇਣ ਜਾਂ ਪਬਲਿਕ ਦੇ ਭੀੜ ਭੀੜ ਨਹੀਂ ਮਾਰ ਦੇਣਾ ਉਹ, ਠੀਕ ਹੈ।
ਹੂੰ। ਹਾਂ।
ਬਾਅਦ ਆਪਣੇ ਘਰਾਂ 'ਚ ਆ ਗਏ, ਫਿਰ ਲੋਕਾਂ ਨੇ ਪਹਿਲਾਂ ਖੇਤੀਬਾੜੀ ਕਰਦੇ, ਫਿਰ ਮੱਝਾਂ ਡੰਗਰਾਂ ਦਾ ਜਾਂ ਹੋਰ ਆਪਣੇ ਕੰਮਕਾਰ ਕਰਨ ਲੱਗ ਗਏ, ਫਿਰ ਉਹ ਘਰਾਂ 'ਚ ਰਹਿਣ ਲੱਗ ਗਏ, ਤਾਂ ਹੀ ਉਹ ਕ੍ਰਾਈਮ ਕਰ ਰਹੇ ਨੇ।
ਬਿਲਕੁਲ। ਹੂੰ। ਬਿਲਕੁਲ।
ਕਹਿੰਦੇ ਘਰ ਦਾ ਭੇਤੀ ਲੰਕਾ ਢਾਹੇ, ਆਪਾਂ ਉਹਨਾਂ ਨੂੰ ਭੇਤ ਦੇ ਚੁੱਕੇ ਹਾਂ, ਉਹਨਾਂ ਨੂੰ ਵੀ ਪਤਾ ਵੀ ਹਾਂ ਇਹ ਸਾਡੇ ਬਿਨਾਂ ਕੰਮ ਨਹੀਂ ਕਰ ਸਕਦੇ।
ਹੂੰ।
ਹੁਣ ਆਪਣੇ ਬੱਚੇ ਕੈਨੇਡਾ 'ਚ ਜਾ ਰਹੇ ਨੇ, ਕੰਮ ਕਾਰ ਹੈ ਨਹੀਂ ਉੱਧਰ, ਲੋਕ ਬੱਚੇ ਵਿਹਲੇ ਬੈਠੇ ਨੇ, ਠੀਕ ਆ।
ਜੀ।
ਹੁਣ ਲੋਕ ਕਿੰਨਾ ਕੁ ਕੈਨੇਡਾ ਵੱਲ ਨੂੰ ਮੂੰਹ ਕਰ ਰਹੇ ਨੇ, ਆਪਾਂ ਕਹਿੰਦੇ ਯਾਰ ਉੱਧਰ ਕੰਮ ਹੀ ਨਹੀਂ ਹੈਗਾ, ਠੀਕ ਹੈ, ਕੋਈ ਹੋਰ ਕੰਟਰੀਆਂ ਦੀ ਫਾਈਲ ਲਾ ਰਹੇ, ਕੋਈ ਹੋਰ ਦੀ, ਉਹ ਤਾਂ ਹੀ ਨਹੀਂ ਲਾ ਰਹੇ ਆਪਾਂ ਵੀ ਉੱਧਰ ਪ੍ਰਵਾਹ ਕੰਮ ਨਹੀਂ ਹੈਗਾ।
ਬਿਲਕੁਲ। ਕੰਮ ਹੀ ਨਹੀਂ। ਹੂੰ। ਹੂੰ।
ਜਦ ਆਪਣੇ ਪੰਜਾਬ 'ਚ ਆਪਣਾ ਪੰਜਾਬੀ ਕੰਮ ਕਰੂਗਾ, ਉਹਨਾਂ ਨੂੰ ਕੰਮ ਉਰੇ ਮਿਲੂਗਾ ਨਹੀਂ, ਆਪਣੇ ਆਪ ਭੱਜਣਗੇ, ਆਪਾਂ ਨੂੰ ਭਜਾਉਣ ਦੀ ਲੋੜ ਹੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਕੌਰ ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਖਾਸ ਮੁੱਦੇ ਤੇ, ਜੋ ਕਿ ਅ, ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਚਾਰ ਸਾਲ ਦੇ ਮਾਸੂਮ ਦੇ ਨਾਲ ਦਰਿੰਦਗੀ ਤੇ ਉਸ ਦਾ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ ਸੀ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ। ਸੋ ਮਜ਼ਦੂਰ ਦੇ ਵੱਲੋਂ ਘਟੀਆ ਕਰਤੂਤ ਕੀਤੀ ਗਈ, ਜਿਸ ਤੋਂ ਬਾਅਦ ਵੱਖ-ਵੱਖ ਪਿੰਡਾਂ ਦੇ ਵਿੱਚ ਅ, ਪੰ- ਪਿੰਡ ਦੀਆਂ ਪੰਚਾਇਤਾਂ ਨੇ ਕਹਿ ਲਓ, ਲੋਕਾਂ ਨੇ ਕਹਿ ਲਓ ਵੀ ਮਤੇ ਪਾਉਣੇ ਪਾਸ ਕਰਤੇ ਕਿ ਜਿਹੜੇ ਪ੍ਰਵਾਸੀ ਲੋਕ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ ਹੈ। ਸੋ ਜਥੇਬੰਦੀਆਂ ਵੀ ਅੱਗੇ ਆਈਆਂ ਨੇ ਉਸ ਮਾਸੂਮ ਨੂੰ ਇਨਸਾਫ ਦਿਵਾਉਣ ਦੇ ਵਿੱਚ, ਤੇ ਅੱਜ ਵੀ ਆਪਾਂ ਇਸ ਅ, ਖਾਸ ਟੌਪਿਕ ਤੇ ਗੱਲਬਾਤ ਕਰਾਂਗੇ। ਤਾਂ ਮੇਰੇ ਨਾਲ ਪੰਡਿਤ ਜੀ ਮੌਜੂਦ ਨੇ। ਸੋ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ।
ਜੀ। ਅ, ਸਰ, ਜਿਵੇਂ ਕਿ ਉਹ ਚਾਰ ਸਾਲ ਦਾ ਮਾਸੂਮ ਬੱਚਾ ਸੀ, ਤਾਂ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਜਿਹੀ ਘਿਨਾਉਣੀ ਕ- ਹਰਕਤ ਕੀਤੀ ਗਈ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਅ, ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ?
ਦੇਖੋ ਜੀ, ਇਹਦੇ ਨਾਲ ਜਿਵੇਂ ਕਹਿੰਦੇ ਇੱਕ ਸਿੱਕੇ ਦੇ ਦੋ ਪਹਿਲੂ ਹਨਾ, ਉਹ ਚੀਜ਼ ਆ।
ਹੂੰ।
ਪਹਿਲਾ ਨੰਬਰ ਤਾਂ ਜਿਹੜੇ ਬੰਦੇ ਨੇ ਹਰਕਤ ਕੀਤੀ ਆ, ਜਾਣੀ ਇਹ ਦੇਖ ਲਓ ਵੀ ਰੂਹ ਗਵਾਉ ਹਰਕਤ ਆ, ਆਪਣੇ ਵੀ ਬੱਚੇ ਨੇ ਹਨਾ, ਆਪਣਾ ਹੀ ਪਰਿਵਾਰ ਆ, ਆਪਣੇ ਆਲੇ ਦੁਆਲੇ ਵੀ ਪ੍ਰਵਾਸੀ ਰਹਿੰਦੇ ਨੇ।
ਹੂੰ। ਹੂੰ।
ਪਹਿਲਾਂ ਤਾਂ ਉਹਨੂੰ ਸਾਡੀ ਜਿਹੜੀ ਸੋਚ ਆ ਵੀ ਬੰਦੇ ਨੂੰ ਚੁਰਾਹੇ 'ਤੇ ਖੜਾ ਕੇ ਫਾਂਸੀ ਦੇਣੀ ਚਾਹੀਦੀ ਆ।
ਪਰ ਉੱਥੇ ਇੱਕ ਇਹ ਵੀ ਆ ਵੀ ਜੇ ਬੰਦਾ ਇੱਕ ਗਲਤੀ ਕਰਦਾ, ਉਹਦੇ ਲਈ ਤਾਂ ਸਾਰੇ ਜ਼ਿੰਮੇਵਾਰ ਨਹੀਂ ਮੰਨੇ ਜਾ ਸਕਦੇ। ਦੇਖੋ, ਆਪਣੇ ਵੀ ਬੰਦੇ ਯੂਪੀ 'ਚ ਬੈਠੇ ਨੇ, ਬਿਹਾਰ 'ਚ ਬੈਠੇ ਨੇ ਤੇ ਬਾਹਰ ਕੈਨੇਡਾ, ਅਮਰੀਕਾ 'ਚ ਵੀ ਨੇ। ਮੰਨ ਲਓ ਹੁਣ ਜੇ ਕੋਈ ਪੰਜਾਬੀ ਬਾਰੇ ਕੋਈ ਗਲਤੀ ਕਰਦਾ ਦਾ, ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਵੀ ਆ ਨਾ ਵੀ ਬਾਹਰ ਆ ਹੋਇਆ, ਬਾਹ ਹੋਇਆ, ਤਾਂ ਉਹਦੇ ਲਈ ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸਾਰੇ ਪੰਜਾਬੀ ਜ਼ਿੰਮੇਵਾਰ ਹੋਵਾਂਗੇ।
ਹੂੰ
ਹੁਣ ਦੇਖੋ, ਅੱਜ ਆਪਾਂ ਪ੍ਰਵਾਸੀਆਂ ਨੂੰ ਬਾਹਰ ਕੱਢ ਰਹੇ ਹਾਂ, ਤਾਂ ਇੱਥੇ ਪਹਿਲਾਂ ਆਪਾਂ ਨੂੰ ਸਟਰੋਂਗ ਹੋਣਾ ਪਊਗਾ, ਕੰਮ ਕੌਣ ਕਰੂਗਾ?
ਹੂੰ
ਜਾਂ ਤਾਂ ਹੋਵੇ ਵੀ ਜੇਕਰ ਵੀ ਪਹਿਲਾਂ ਆਪਾਂ ਆਪਣਾ ਕੰਮ ਕਰਨਾ ਸਿੱਖੋ। ਹੁਣ ਮੂਹਰੇ ਦੇਖੋ ਆਪਣੇ ਝੋਨਾ, ਝੋਨੇ ਦੀ ਫਸਲ ਆ, ਜੀਰੀ ਆ, ਤਾਂ ਇਹਦੇ ਵਿੱਚ ਤੁਸੀਂ ਇੱਕ ਚੀਜ਼ ਲਾ ਕੇ ਦੇਖੋ ਵੀ ਲੋਕ ਲੋਕਡਾਊਨ ਵੇਲੇ ਦਾ ਹੀ ਟਾਈਮ ਲਾ ਲਓ, ਤਾਂ ਆਪਣੇ ਪੰਜਾਬੀ ਨੇ ਕੰਮ ਨਹੀਂ ਕਰਿਆ, ਕੰਮ ਪ੍ਰਵਾਸੀ ਕਰ ਰਿਹਾ ਪੰਜਾਬ ਦੇ ਵਿੱਚ।
ਹੂੰ ਝੋਨੇ ਦੀ ਫਸਲ ਹੈ, ਜੀਰੀ ਹੈ, ਕਣਕ। ਹੂੰ ਹੂੰ ਜੀ।
ਆਪਣੇ ਬੱਚੇ ਬਾਹਰ ਜਾ ਕੇ ਕੰਮ ਕਰਦੇ ਨੇ, ਨਾ ਕਿ ਉਰੇ।
ਹੂੰ
ਪਰ ਅਸੀਂ ਇਹਦੇ ਵਿੱਚ ਪ੍ਰਵਾਸੀ ਦਾ ਹੱਕ ਨਹੀਂ ਲੈ ਰਹੇ ਵੀ ਉਹਦਾ ਪੱਖ ਪੂਰ ਰਹੇ ਹਾਂ। ਅਸੀਂ ਇਹ ਕਹਿ ਰਹੇ ਹਾਂ ਵੀ ਦੇਖੋ, ਪ੍ਰਵਾਸੀਆਂ ਬਿਨਾਂ ਨਾ ਤਾਂ ਆਪਣਾ ਸਰਨਾ, ਨਾ ਪ੍ਰਵਾਸੀਆਂ ਨੂੰ ਆਪਣੇ ਬਿਨਾਂ ਸਰੇ।
ਹੂੰ ਹੂੰ
ਠੀਕ ਹੈ, ਅੱਜ ਆਪਾਂ ਉਹਨਾਂ ਨੂੰ ਕੱਢਾਂਗੇ, ਕੱਲ ਨੂੰ ਯੂਪੀ ਬਿਹਾਰ ਚੋਂ ਆਪਾਂ ਨੂੰ ਕੱਢਣਗੇ, ਆਪਣੇ ਵੀ ਲੋਕ ਬੈਠੇ ਨੇ।
ਬਿਲਕੁਲ।
ਤੇ ਹੁਣ ਆਪਾਂ ਜੇਕਰ ਬਿਹਾਰ ਦੀ ਗੱਲ ਕਰੀਏ, ਉੱਥੇ ਆਪਣਾ ਆਪਣੇ ਸਿੱਖ ਧਰਮ ਦਾ, ਯਾਨੀ ਹਿੰਦੂ ਧਰਮ ਦਾ ਵੀ ਹੈ, ਸਿੱਖ ਧਰਮ ਦੇ, ਕਿਉਂਕਿ ਹਿੰਦ ਦੀ ਚਾਦਰ ਨੇ ਨਾ, ਆਪਣੇ ਗੁਰੂਆਂ ਦਾ ਜਨਮ ਹੋਇਆ। ਕੱਲ ਨੂੰ ਕਹਿਣਗੇ ਵੀ ਤੁਸੀਂ ਉਰੇ ਨਾ, ਇੱਕ ਦੇਸ਼ ਆ।
ਹੂੰ
ਇਸ ਲਈ ਹਾਂ, ਅਸੀਂ ਇਹ ਕਹਿੰਦੇ ਆ ਵੀ ਜਿਹਨੇ ਹਰਕਤ ਕਰੀ ਆ ਉਹਨੂੰ ਫਾਂਸੀ ਮਿਲਣੀ ਚਾਹੀਦੀ ਆ, ਤੇ ਉਹ ਫਾਂਸੀ ਤੋਂ ਦੇਖ ਕੇ ਹੋਰ ਬੰਦੇ ਸੁਚੇਤ ਰਹਿਣ।
ਹੂੰ
ਤੇ ਪਿੰਡਾਂ ਦੇ ਵਿੱਚ ਮਤੇ ਪਾਏ ਜਾਣੇ ਚਾਹੀਦੇ ਨੇ, ਸ਼ਹਿਰਾਂ ਦੇ ਵਿੱਚ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ।
ਹੂੰ ਜੀ।
ਠੀਕ ਹੈ, ਆਧਾਰ ਕਾਰਡ ਚੈੱਕ ਕਰੋ ਤੇ ਵੈਰੀਫਿਕੇਸ਼ਨ ਕਰਾ ਕੇ ਕੋਈ ਵੀ ਮਕਾਨ ਕਿਰਾਏ ਤੇ ਦਿੰਦਾ, ਉਹ ਚੀਜ਼ ਆ।
ਹੂੰ
ਤੇ ਬਾਕੀ ਤੁਸੀਂ ਇੱਕ ਗੱਲ ਹੋਰ ਨੋਟ ਕਰੋ ਵੀ ਅੱਜ ਕੱਲ੍ਹ ਕੀ ਹੁੰਦਾ, ਪ੍ਰਵਾਸੀ ਆਉਂਦਾ ਬਾਹਰੋਂ, ਕ੍ਰਾਈਮ ਕਰਕੇ ਆਉਂਦਾ, ਝੁੱਗੀ ਪਾ ਕੇ ਰਹਿਣ ਲੱਗ ਜਾਂਦਾ।
ਬਿਲਕੁਲ।
ਠੀਕ ਹੈ, ਤੇ ਆਪਣੇ ਲੋਕ ਕੀ ਨੇ, ਜਿਨ੍ਹਾਂ ਨੂੰ ਵੋਟ ਦੀ ਲੋੜ ਆ, ਉਹ ਵੋਟ ਬਣਾ ਕੇ ਤੁਰਦੇ ਲੱਗਦੇ ਨੇ। ਕੋਈ ਉਹਨਾਂ ਦਾ ਉਹ ਜ਼ਿਆਦਾ ਉਹਨਾਂ 'ਚ ਵੀ ਆਪਾਂ ਲਈ ਸੌ ਦੇ ਵਿੱਚੋਂ ਅਠਾਨਵੇਂ ਬੰਦੇ ਕ੍ਰਿਮੀਨਲ ਹੀ ਨੇ, ਕਿਉਂਕਿ ਉਹਨਾਂ ਦਾ ਵੈਰੀਫਿਕੇਸ਼ਨ ਕਰਾ ਸਕਦੇ ਨੇ, ਉਹਨਾਂ ਨੂੰ ਕੋਈ ਪੁੱਛੇ।
ਹੂੰ ਜੀ।
ਇਹ ਤੇ ਸਰਕਾਰ ਨੂੰ ਵੀ ਨਿਗਾਹ ਮਾਰਨੀ ਚਾਹੀਦੀ ਆ ਤੇ ਆਪਣੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਵੀ ਮਤੇ ਪਾਉਣੇ ਚਾਹੀਦੇ ਨੇ, ਤੇ ਜੋ ਉਹਨਾਂ ਦੇ ਆਸ-ਪਾਸ ਪ੍ਰਵਾਸੀ ਕੋਈ ਵੀ ਆ ਜਾਂ ਕੋਈ ਆਪਣਾ ਮਕਾਨ ਦੇ ਰਿਹਾ ਕਿਰਾਏ ਤੇ, ਤਾਂ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ ਮਕਾਨ ਦੇਣਾ ਚਾਹੀਦਾ।
ਹੂੰ ਹੂੰ ਜਿਵੇਂ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਅਸੀਂ ਪ੍ਰਵਾਸੀਆਂ ਨੂੰ ਬਾਹਰ ਨਹੀਂ ਕੱਢ ਸਕਦੇ, ਕਿਉਂਕਿ ਅਸੀਂ ਨਹੀਂ ਮਤਲਬ ਕਿ ਮੰਨਦੇ ਨਹੀਂ ਆ ਕਿ ਆਪਾਂ ਉਹਨਾਂ ਨੂੰ ਬਾਹਰ ਕੱਢ ਸਕੀਏ, ਕਿਉਂਕਿ ਆਪਣੇ ਵੀ ਜਿਹੜੇ ਹੈਗੇ ਆ ਉਹ ਬਾਹਰ ਜਾਂਦੇ ਨੇ।
ਹਾਂਜੀ
ਜਿਵੇਂ ਕਿ ਤੁਸੀਂ ਵੀ ਕਹਿ ਦਿੱਤਾ ਕਿ ਯੂਪੀ ਬਿਹਾਰ ਦੇ ਵਿੱਚ ਆਪਣੇ ਪੰਜਾਬੀ ਰਹਿੰਦੇ ਨੇ।
ਮੈਡਮ, ਪਤਾ ਗੱਲ ਕੀ ਆ, ਹਾਂਜੀ, ਬਾਹਰ ਆਪਾਂ ਤਾਂ ਨਹੀਂ ਕੱਢ ਸਕਦੇ, ਆਪਣਾ ਦੇਸ਼ ਇੱਕ ਆ ਜੀ।
ਹੂੰ
ਠੀਕ ਹੈ, ਸਟੇਟਾਂ ਨੇ ਜਾਂ ਤਾਂ ਫਿਰ ਬਾਰਡਰ ਬਣ ਜੂਗਾ, ਜਾਂ ਤਾਂ ਫਿਰ ਦੇਸ਼ ਅਲੱਗ ਬਣੂਗਾ।
ਹੂੰ ਜਿਵੇਂ ਕਿ ਸਰ ਕਮੈਂਟਾਂ ਦੇ ਵਿੱਚ ਬਹੁਤ ਕੁਝ ਲੋਕ ਕਹਿੰਦੇ ਨੇ ਕਿ ਹਾਂ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ, ਇਦਾਂ ਕਰਨਾ ਚਾਹੀਦਾ, ਗੁੱਡ ਬ్రో, ਕਿਉਂਕਿ ਕਈਆਂ ਕਈ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਨਾ ਐਲਾਨ ਕਿ ਅਸੀਂ ਡੰਡਾ ਮਾਰਚ ਕਰਾਂਗੇ, ਕਿਉਂਕਿ ਹੁਣੀ ਅਜੇ ਰੀਸੈਂਟ ਪੋਸਟਾਂ ਵਾਇਰਲ ਹੋ ਰਹੀਆਂ ਨੇ, ਜਿਹੜੇ ਆਪਣੇ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ, ਨਿਹੰਗ ਜਥੇਬੰਦੀਆਂ ਅੱਗੇ ਆ ਰਹੀਆਂ ਨੇ ਕਿ ਅਸੀਂ ਇਨਸਾਫ ਚਾਹੁੰਦੇ ਆ, ਇਹਨਾਂ ਭਈਆਂ ਨੂੰ ਜਾਂ ਕਹਿ ਲਓ ਜਾਂ ਪ੍ਰਵਾਸੀ ਮਜ਼ਦੂਰਾਂ ਨੂੰ ਕਹਿ ਲਓ ਬਾਹਰ ਭਜਾਓ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਹੁਣ ਕਈ ਜਿਹੜੇ ਪ੍ਰਵਾਸੀ ਨੇ ਚਾਲੀ ਚਾਲੀ ਸਾਲ ਤੋਂ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਉਹਨਾਂ ਦੇ ਕੋਲ ਕਈ ਵਾਰੀ ਜਿਹੜੇ ਚੰਗੇ ਕੰਮ ਕਰਦੇ ਨੇ ਉਹਦੇ ਨਾਲ ਹੀ ਬੁਰੇ ਵੀ ਫਸ ਜਾਂਦੇ ਨੇ, ਕਈ ਨਾਲ ਬੁਰਿਆਂ ਦੇ ਨਾਲ ਚੰਗੇ ਵੀ ਫਸ ਜਾਂਦੇ ਨੇ।
ਹਾਂਜੀ। ਇੱਕ ਇੱਕ ਮੱਛੀ ਕਹਿੰਦੇ ਸਾਰੇ ਤਲਾਬ ਨੂੰ ਗੰਦਾ ਕਰਦੇ ਨੇ, ਠੀਕ ਹੈ।
ਹਾਂ।
ਹੁਣ ਜੇ ਆਪਾਂ ਲਾਈਏ ਹਿਸਾਬ ਪ੍ਰਵਾਸੀ ਉਹਨੇ, ਅਸੀਂ ਤਾਂ ਉਹਨੂੰ ਕਹਿੰਦੇ ਵੀ ਉਹਨੂੰ ਫਾਂਸੀ ਦੇ ਦਿਓ ਜਾਂ ਉਹਨੂੰ ਪਬਲਿਕ ਦੇ ਹਵਾਲੇ ਕਰ ਦਿਓ।
ਹੂੰ ਮਤਲਬ ਕਿ ਕਾਨੂੰਨ ਸਖਤ ਹੋਣਾ ਚਾਹੀਦਾ ਹੈ ਤਾਂ ਜੋ ਇੱਥੇ ਬਾਹਰ ਕੱਢਣਾ ਕੋਈ ਹੱਲ ਨਹੀਂ ਹੈਗਾ।
ਕਾਨੂੰਨ ਸਖਤ ਹੋਣਾ ਚਾਹੀਦਾ। ਹਾਂਜੀ, ਹੁਣ ਪਤਾ ਗੱਲ ਕੀ ਆ, ਉਹ ਬੰਦਾ ਸੀ, ਉਹ ਕ੍ਰਾਈਮ ਕਰਕੇ ਆਇਆ ਸੀ, ਪਹਿਲਾਂ ਸਜ਼ਾ ਕੱਟ ਕੇ ਆਇਆ, ਉਹਨੇ ਇੱਥੇ ਆ ਕੇ ਕ੍ਰਾਈਮ ਕਰਤਾ।
ਹੂੰ। ਜੀ। ਬਿਲਕੁਲ।
ਕੱਲ ਨੂੰ ਉਹਨੂੰ ਜ਼ਮਾਨਤ ਮਿਲ ਜੂ ਜਾਂ ਉਹ ਆਪਣੀ ਸਜ਼ਾ ਕੱਟ ਕੇ ਆ ਜੂ, ਫਿਰ ਇੱਥੇ ਰਹੂਗਾ।
ਹੂੰ।
ਉਹ ਚੀਜ਼ ਨਾ ਉਹਨਾਂ ਦਾ ਕੋਈ ਦੂਜੇ ਬੰਦੇ ਨਹੀਂ ਡਰ ਪੈਣਾ ਉਹਨੂੰ।
ਦੇਖੋ ਜੀ।
ਇੱਕ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ, ਕੰਟਰੀਆਂ ਦੇ ਵਿੱਚ ਸਿਰ ਕਲਮ ਕਰਦੇ ਨੇ, ਉਹਨੂੰ ਫਾਂਸੀ ਤਾਂ ਦੇਣ ਜਾਂ ਪਬਲਿਕ ਦੇ ਭੀੜ ਭੀੜ ਨਹੀਂ ਮਾਰ ਦੇਣਾ ਉਹ, ਠੀਕ ਹੈ।
ਹੂੰ। ਬਿਲਕੁਲ। ਹਾਂ।
ਉਹ ਚੀਜ਼ ਦੇ ਵਿੱਚ ਉਹਨੂੰ ਆਪਣੇ ਆਪ ਦੇਖ ਕੇ ਦੂਜੇ ਨੂੰ ਅਕਲ ਆਊਗੀ, ਠੀਕ ਹੈ।
ਹੂੰ।
ਬਾਕੀ ਦੇਖੋ ਅਗਲੇ ਦੀ ਹਰ ਇੱਕ ਇੱਕ ਦੀ ਸੋਚ ਹੈ।
ਹੂੰ।
ਦੇਖੋ ਮੇਰੇ ਕੋਲ ਕੰਮਕਾਰ ਆ, ਮੈਂ ਤਕਰੀਬਨ ਦੋ ਮਹੀਨੇ ਆਪਣਾ ਸਟਾਫ ਲੱਭਦਾ ਰਿਹਾ ਵੀਡੀਓ ਪਾ ਪਾ ਕੇ, ਮੈਨੂੰ ਸਟਾਫ ਨਹੀਂ ਮਿਲਿਆ ਪੰਜਾਬ ਦਾ।
ਹੂੰ। ਹੂੰ। ਜੀ।
ਕਿਉਂ ਨਹੀਂ ਮਿਲਿਆ? ਕਿਉਂਕਿ ਲੋਕ ਪੜ੍ਹੇ, ਦੇਖੋ ਮੈਨੂੰ ਪੜ੍ਹੇ ਲਿਖੇ ਬੱਚਿਆਂ ਦੀ ਲੋੜ ਆ ਉਰੇ ਕੰਮ ਕਰਨ ਵਾਸਤੇ, ਪੜ੍ਹੇ ਲਿਖੇ ਬੱਚਾ ਉਰੇ ਕੰਮ ਕਰਦਾ ਨਹੀਂ ਗਾ, ਬਾਹਰ ਭੱਗ ਗਿਆ, ਮੈਂ ਕਿਹਨੂੰ ਲੂੰਗਾ?
ਹੂੰ। ਬਿਲਕੁਲ। ਬਿਲਕੁਲ।
ਫਿਰ ਵੀ ਮੇਰੇ ਕੋਲ ਆ ਕੇ ਪ੍ਰਵਾਸੀ ਲੋਕ ਕਹਿੰਦੇ ਸੀ ਹਾਂਜੀ ਸਾਡੀ ਕੁੜੀ ਪੜ੍ਹੀ ਲਿਖੀ ਹੈ ਜੀ, ਤੁਸੀਂ ਉਹਨੂੰ ਜੌਬ ਤੇ ਰੱਖ ਲਓ ਰਿਸੈਪਸ਼ਨ ਤੇ।
ਹੂੰ।
ਮੈਂ ਫਿਰ ਵੀ ਉਹ ਤੋਂ ਕਤਰਾਇਆ ਵੀ ਨਹੀਂ ਯਾਰ ਆਪਾਂ ਪੰਜਾਬੀ ਬੰਦੇ ਰੱਖਣੇ ਨੇ ਨਾ।
ਹੂੰ। ਬਿਲਕੁਲ।
ਪਰ ਉਹ ਰੱਖੇ, ਆ ਗਏ, ਟਾਈਮ ਲੱਗਿਆ, ਲੱਭ ਗਏ, ਪਰ ਮੈਨੂੰ ਉਹ ਐਕਸਪਰਟ ਨਹੀਂ ਮਿਲੇ ਜਿਹੜੇ ਐਕਸਪਰਟ ਮੈਨੂੰ ਕੰਮ ਵਾਸਤੇ ਚਾਹੀਦੇ ਸੀ। ਉਹ ਐਕਸਪਰਟ ਆਪਣੇ ਬਾਹਰ ਨੇ।
ਇੱਕ ਗੱਲ ਸਰ ਇਹ ਹੈ ਕਿ ਜੇ ਕੋਈ ਪ੍ਰਵਾਸੀ ਮਜ਼ਦੂਰ ਰੇਹੜੀ ਲਾਉਂਦਾ ਨਾ ਤੇ ਨਾਲ ਕੋਈ ਪੰਜਾਬੀ ਰੇਹੜੀ ਲਾਉਂਦਾ, ਤਾਂ ਸਭ ਤੋਂ ਜ਼ਿਆਦਾ ਜਿਹੜੇ ਲੋਕ ਨੇ ਨਾ ਉਹ ਪ੍ਰਵਾਸੀ ਕੋਲ ਹੀ ਜਾਣਗੇ, ਆਪਣੇ ਪੰਜਾਬੀ ਭਾਈਚਾਰੇ ਨਾਲ ਕੋਈ ਨਹੀਂ ਖੜਦਾ ਹੈਗਾ।
ਹਾਂਜੀ।
ਕੀ ਕਹਿਣਾ ਚਾਹੋਗੇ?
ਜਾਂਦੇ ਨੇ, ਜਾਂਦੇ ਨੇ ਜੀ, ਸਹੀ ਗੱਲ ਆ। ਉਹਨਾਂ ਨੂੰ ਆਪਣੇ ਪਰਿਵਾਰ ਪੰਜਾਬੀ ਦਾ ਸਾਥ ਦਿਓ ਨਾ।
ਹੂੰ।
ਇੱਕ ਬੰਦਾ ਹੁਣ ਦੇਖੋ ਆਪਣੇ ਪਿੰਡ ਦੇ ਵਿੱਚ ਕੋਈ ਸਬਜ਼ੀ ਵੇਚਣ ਵਾਲਾ ਆਉਂਦਾ, ਇੱਕ ਤਾਂ ਪ੍ਰਵਾਸੀ ਆਉਂਦਾ, ਨਾਲੇ ਉਹਦੀ ਸਬਜ਼ੀ ਵਧੀਆ ਨਹੀਂ ਹੁੰਦੀ।
ਹੂੰ।
ਇੱਕ ਆਪਣਾ ਜ਼ਿਮੀਂਦਾਰ ਭਰਾ ਆਪਣੇ ਖੇਤ ਚੋਂ ਲੈ ਕੇ ਆਉਂਦਾ, ਲੋਕ ਉੱਥੇ ਉਹ ਤੋਂ ਨਹੀਂ ਲੈਂਦੇ, ਠੀਕ ਹੈ, ਨਾਲੇ ਉਹ ਸਸਤੀ ਦਿੰਦਾ।
ਹੂੰ। ਬਿਲਕੁਲ। ਨਹੀਂ ਲੈਂਦੇ। ਹੂੰ।
ਉਹ ਪ੍ਰਵਾਸੀ ਉੱਥੇ ਕੀ ਹੁੰਦਾ, ਇੱਕ ਆਪਣੀ ਅੰਦਰੋਂ ਅੰਦਰੀ ਜਿੱਦ ਨਹੀਂ ਹੁੰਦੀ ਵੀ ਯਾਰ ਹਾਂ ਅਸੀਂ ਨਹੀਂ ਇਹ ਤੋਂ ਸਬਜ਼ੀ ਲੈਣੀ।
ਹੂੰ।
ਇਹ ਆ ਆਪਾਂ ਪਹਿਲਾਂ ਆਪਣੇ ਪੰਜਾਬੀਆਂ ਨੂੰ ਸਟਰੋਂਗ ਕਰੀਏ।
ਬਿਲਕੁਲ।
ਤੁਸੀਂ ਇੱਕ ਰੇਹੜੀਆਂ ਲਵਾਓ ਜਾਂ ਕੰਮ ਕਾਰ ਕਰੋ, ਪ੍ਰਵਾਸ ਆਪਣਾ ਵੀ ਰੋਕਣਾ ਪਊ ਆਪਾਂ ਨੂੰ।
ਹੂੰ। ਬਿਲਕੁਲ।
ਜਦ ਆਪਾਂ ਆਪਣਾ ਪ੍ਰਵਾਸ ਰੋਕ ਲਾਂਗੇ ਬਾਹਰ ਕੈਨੇਡਾ ਅਮਰੀਕਾ ਦਾ ਜਾਂ ਕਿਤੇ ਦਾ ਵੀ, ਤਾਂ ਆਟੋਮੈਟਿਕ ਬਾਹਰਲਾ ਪ੍ਰਵਾਸ ਰੁਕੀ ਜਾਊਗਾ।
ਹੂੰ। ਹੂੰ।
ਜਦੋਂ ਉਹਨਾਂ ਨੂੰ ਕੰਮ ਹੀ ਨਹੀਂ ਮਿਲੂਗਾ, ਕੰਮ ਹੀ ਆਪਣਾ ਪੰਜਾਬੀ ਕਰ ਦੋ, ਫਿਰ ਪ੍ਰਵਾਸ ਕਿੱਥੋਂ ਹੋਊਗਾ ਜੀ?
ਜੀ ਜੀ। ਉਹੀ ਤਾਂ ਗੱਲ ਹੈ। ਦੇਖੋ ਅੱਜ ਕੱਲ ਦੀ ਆਪਾਂ ਨੌਜਵਾਨ ਪੀੜ੍ਹੀ ਦੀ ਜੇ ਗੱਲ ਕਰੀਏ, ਉਹਨਾਂ ਨੂੰ ਜੇ ਕਹੀਏ ਨਾ ਤੁਸੀਂ ਆਪਣੀ ਪੈਲੀ 'ਚ ਜਾ ਕੇ ਕਿਸੇ ਚੀਜ਼ ਨੂੰ ਨੱਕਾ ਲਾਓ, ਤਾਂ ਕਦੇ ਆਪਣੇ ਮਾਂ-ਬਾਪ ਦੇ ਆਖੇ ਨਹੀਂ ਲੱਗਦੇ।
ਹਾਂਜੀ।
ਉਹਨਾਂ ਨੇ ਕੀ ਅਹ, ਪੰਜਾਬੀ ਦੀ ਇੱਕ ਗੱਲ ਕਹਿ ਲਓ ਵੀ ਹੱਡ ਹਰਾਮ ਕੀਤੇ ਹੋਏ ਨੇ।
ਹਾਂਜੀ
ਫਿਰ ਮਾਪਿਆਂ ਨੇ ਵੀ ਫਿਰ ਪ੍ਰਵਾਸੀ ਮਜ਼ਦੂਰਾਂ ਤੇ ਹੀ ਡਿਪੈਂਡ ਹੋਣਾ ਨਾ।
ਮੈਡਮ ਜੀ ਉਹੀ ਗੱਲ ਆ। ਤੇ ਪਹਿਲਾ ਨੰਬਰ ਦੇਖੋ, ਪਹਿਲਾਂ ਤਾਂ ਆਪਣੇ ਮੋਟਰਾਂ ਤੇ ਰਹਿੰਦੇ ਸੀ, ਠੀਕ ਹੈ, ਤੇ ਉਸ ਤੋਂ ਬਾਅਦ ਆਪਣੇ ਘਰਾਂ 'ਚ ਆ ਗਏ।
ਹੂੰ। ਬਿਲਕੁਲ।
ਫਿਰ ਲੋਕਾਂ ਨੇ ਪਹਿਲਾਂ ਖੇਤੀਬਾੜੀ ਕਰਦੇ, ਫਿਰ ਮੱਝਾਂ ਡੰਗਰਾਂ ਦਾ ਜਾਂ ਹੋਰ ਆਪਣੇ ਕੰਮਕਾਰ ਕਰਨ ਲੱਗ ਗਏ, ਫਿਰ ਉਹ ਘਰਾਂ 'ਚ ਰਹਿਣ ਲੱਗ ਗਏ, ਤਾਂ ਹੀ ਉਹ ਕ੍ਰਾਈਮ ਕਰ ਰਹੇ ਨੇ।
ਹੂੰ। ਜੀ। ਬਿਲਕੁਲ।
ਕਹਿੰਦੇ ਘਰ ਦਾ ਭੇਤੀ ਲੰਕਾ ਢਾਹੇ। ਆਪਾਂ ਉਹਨਾਂ ਨੂੰ ਭੇਤ ਦੇ ਚੁੱਕੇ ਹਾਂ, ਉਹਨਾਂ ਨੂੰ ਵੀ ਪਤਾ ਵੀ ਹਾਂ ਇਹ ਸਾਡੇ ਬਿਨਾਂ ਕੰਮ ਨਹੀਂ ਕਰ ਸਕਦੇ।
ਹੂੰ। ਹੂੰ।
ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਦੇਖੋ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਟਰੋਂਗ ਕਰੋ, ਉਸ ਤੋਂ ਬਾਅਦ ਵਿੱਚ ਆਪਦਾ ਪ੍ਰਵਾਸ ਰੋਕੋ, ਦੂਜਾ ਪ੍ਰਵਾਸ ਆਪਣੇ ਆਪ ਰੁਕ ਜੂਗਾ।
ਬਿਲਕੁਲ।
ਹੁਣ ਆਪਣੇ ਬੱਚੇ ਕੈਨੇਡਾ 'ਚ ਜਾ ਰਹੇ ਨੇ, ਕੰਮ ਕਾਰ ਹੈ ਨਹੀਂ ਉੱਧਰ, ਲੋਕ ਬੱਚੇ ਵਿਹਲੇ ਬੈਠੇ ਨੇ, ਠੀਕ ਆ।
ਜੀ।
ਹੁਣ ਲੋਕ ਕਿੰਨਾ ਕੁ ਕੈਨੇਡਾ ਵੱਲ ਨੂੰ ਮੂੰਹ ਕਰ ਰਹੇ ਨੇ, ਆਪਾਂ ਕਹਿੰਦੇ ਯਾਰ ਉੱਧਰ ਕੰਮ ਹੀ ਨਹੀਂ ਹੈਗਾ, ਠੀਕ ਹੈ, ਕੋਈ ਹੋਰ ਕੰਟਰੀਆਂ ਦੀ ਫਾਈਲ ਲਾ ਰਿਹਾ, ਕੋਈ ਹੋਰ ਦੀ, ਉਹ ਤਾਂ ਹੀ ਨਹੀਂ ਲਾ ਰਹੇ ਆਪਾਂ ਵੀ ਉਧਰ ਪ੍ਰਵਾਸ ਕੰਮ ਨਹੀਂ ਹੈਗਾ।
ਬਿਲਕੁਲ। ਕੰਮ ਹੀ ਨਹੀਂ ਹੈਗਾ। ਹੂੰ। ਹੂੰ।
ਜਦ ਆਪਣੇ ਪੰਜਾਬ 'ਚ ਆਪਣਾ ਪੰਜਾਬੀ ਕੰਮ ਕਰੂਗਾ, ਉਹਨਾਂ ਨੂੰ ਕੰਮ ਉਰੇ ਮਿਲੂਗਾ ਨਹੀਂ, ਆਪਣੇ ਆਪ ਭੱਜਣਗੇ, ਆਪਾਂ ਨੂੰ ਭਜਾਉਣ ਦੀ ਲੋੜ ਹੀ ਨਹੀਂ ਹੈਗੀ।
ਹੂੰ। ਪਰ ਇੱਕ ਗੱਲ ਇਹ ਹੈ ਕਿ ਸਰ, ਹੁਣ ਪੰਜਾਬੀ ਬੰਦਾ ਫੈਕਟਰੀਆਂ 'ਚ ਕੰਮ ਕਰੇ ਕਿਵੇਂ? ਉਹ ਉਹੀ ਗੱਲ ਹੋ ਗਈ ਕਿ ਅਸੀਂ ਸਿਰਫ ਕਹਿਣਾ ਜਾਣਦੇ ਹਾਂ ਕਿ ਇਹ ਤੇ ਮਤੇ ਪਾ ਲਓ।
ਮੈਡਮ, ਇਹਨਾਂ ਦਾ ਪਤਾ ਗੱਲ ਕੀ ਹੈ, ਦੇਖੋ ਥੋੜਾ ਜਿਹਾ ਆਪਾਂ ਨੂੰ ਵੀ ਦੇਖਣਾ ਪਊਗਾ, ਜਿਹੜੇ ਫੈਕਟਰੀਆਂ ਵਾਲੇ ਨੇ ਉਹਨਾਂ ਨੂੰ ਵੀ ਦੇਖਣਾ ਪਊਗਾ।
ਹੂੰ। ਜੀ।
ਉਹਨਾਂ ਨੂੰ ਕੀ ਆ ਵੀ ਉਹ ਆਪਣੀ ਤਨਖਾਹ ਦੇਖਦੇ ਨੇ, ਸੈਲਰੀ ਦੇਖਦੇ ਵੀ ਸਾਡਾ ਬਜਟ ਘੱਟ ਆ, ਵੀ ਸਾਨੂੰ ਛੇ ਹਜ਼ਾਰ 'ਚ ਬੰਦਾ ਮਿਲ ਗਿਆ ਨਾ।
ਹੂੰ। ਬਿਲਕੁਲ।
ਪੰਜਾਬੀ ਬੰਦਾ ਛੇ ਹਜ਼ਾਰ 'ਚ ਪਰਿਵਾਰ ਕਿਵੇਂ ਪਾਲੂਗਾ?
ਹੂੰ।
ਹੁਣ ਉਹਦਾ ਉਹਨਾਂ ਦਾ ਸਾਰਾ ਪਰਿਵਾਰ ਆ, ਉਹਨਾਂ ਦਾ ਸ਼ਾਮ ਨੂੰ ਖਾ ਕੇ ਵੀਹ ਰੁਪਏ ਦੇ ਚੌਲ ਪੈ ਜਾਣਾ, ਠੀਕ ਆ।
ਹੂੰ। ਬਿਲਕੁਲ।
ਪ੍ਰਵਾਸੀ ਦੇ ਹੋਰ ਵੀ ਖਰਚੇ ਨੇ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਆ।
ਉਹਨੇ ਤਾਂ ਲੂਣ ਚਾਰ ਨਾਲ ਰੋਟੀ ਵੀ ਖਾ ਲੈਣੀ, ਹੁਣ ਪੰਜਾਬੀ ਇਹ ਚੀਜ਼ ਨਹੀਂ ਕਰ ਸਕਦਾ।
ਹਾਂਜੀ, ਨਹੀਂ ਕਰੂਗਾ ਮੈਡਮ, ਭੀਖ ਮੰਗ ਲੈਂਦਾ।
ਹੂੰ।
ਪਹਿਲਾਂ ਤਾਂ ਪੰਜਾਬੀ ਆਪਣੀ ਭੀਖ ਦੇਣੀ ਬੰਦ ਕਰੇ।
ਹੂੰ।
ਸਭ ਤੋਂ ਵੱਧ ਪ੍ਰਵਾਸੀ ਭੀਖ ਮੰਗ ਰਿਹਾ, ਨਾ ਕਿ ਪੰਜਾਬੀ ਮੰਗ ਰਿਹਾ, ਠੀਕ ਹੈ।
ਬਿਲਕੁਲ ਜੀ।
ਇਹ ਚੀਜ਼ਾਂ ਜਦੋਂ ਆਪਾਂ ਇੱਕ ਬੰਦ ਕਰ ਦਾਂਗੇ ਤਾਂ ਆਟੋਮੈਟਿਕ ਪ੍ਰਵਾਸ ਰੁਕੂਗਾ।
ਹੂੰ।
ਆਪਦੇ ਆਪਦੇ ਏਰੀਏ 'ਚ ਜਿੱਥੇ ਬੱਚੇ ਵਿਹਲੇ ਬੈਠੇ ਨੇ, ਪੜ੍ਹੇ ਲਿਖੇ ਨੇ, ਜੇਕਰ ਉਹਨਾਂ ਕੋਲ ਰੁਜ਼ਗਾਰ ਤੋਂ ਨੂੰ ਪੈਸਾ ਨਹੀਂ ਹੈਗਾ, ਉਹਨਾਂ ਨੂੰ ਰੁਜ਼ਗਾਰ ਤੋਰਨ ਲਈ ਹੈਲਪ ਕਰੋ, ਉਹਨਾਂ ਨੂੰ ਰੁਜ਼ਗਾਰ ਕਰਾਓ।
ਹੂੰ। ਹੂੰ।
ਤੇ ਕੰਮ ਹੁਣ ਮੰਨ ਲਓ ਇੱਕ ਥਾਵੇਂ ਦਸ ਰੇਹੜੀਆਂ ਪੰਜਾਬੀ ਲੱਗੇ ਨੇ, ਇੱਕ ਭਈਏ ਦੀ ਲੱਗੀ ਹੋਈ ਆ, ਤਾਂ ਆਟੋਮੈਟਿਕ ਆਪਾਂ ਪੰਜਾਬੀ ਤੋਂ ਹੀ ਆਈਟਮ ਖਰੀਦਾਂਗੇ, ਉਹ ਆਪਣੇ ਆਪ ਭੱਜ ਜਾਊਗਾ, ਠੀਕ ਹੈ।
ਹੂੰ। ਹੂੰ। ਬਿਲਕੁਲ।
ਜਦੋਂ ਦਾ ਉਰੇ ਰੋਟੀ ਪਾਣੀ ਨਹੀਂ ਬਣੂਗਾ, ਉਹ ਕਹੂਗਾ ਮੈਂ ਰਹਿ ਕੇ ਕਰਨਾ ਕੀ ਪੰਜਾਬ 'ਚ, ਭਾਈ ਚੱਲ ਆਪਦੇ ਬਿਹਾਰ ਨੂੰ, ਚੱਲ ਆਪਦੇ ਨੂੰ, ਹਨਾ।
ਹੂੰ। ਹੂੰ।
ਪਰ ਆਪਾਂ ਕਹਿੰਦੇ ਆ ਵੀ ਭਾਈਚਾਰਕ ਆਪਦੀ ਸਾਂਝ ਕਾਇਮ ਰੱਖੋ।
ਹੂੰ।
ਕਹਿੰਦੇ ਇੱਕ ਜੱਟ ਤੇ ਸੀਰੀ ਸਾਂਝ ਹੈ ਨਾ, ਉਹ ਚੀਜ਼ ਹੁੰਦੀ ਆ।
ਹੂੰ।
ਤੇ ਹਰ ਇੱਕ ਹੁਣ ਮੇਰੇ ਕੋਲ ਉਰੀ ਲਾ ਲਓ, ਮੈਨੂੰ ਚਾਹ ਪਾਣੀ ਵਾਸਤੇ ਕੁੜੀ ਦੀ ਲੋੜ ਸੀ, ਕਿਸੇ ਭਾਈ ਕਿਸੇ ਨੇ ਹਾਂ ਨਹੀਂ ਕਰੀ।
ਹੂੰ। ਹੂੰ।
ਤਿੰਨ ਮਹੀਨੇ ਐਂਡ ਤੇ ਆ ਕੇ ਮੈਨੂੰ ਪ੍ਰਵਾਸੀ ਰੱਖਣੀ ਪਈ, ਠੀਕ ਹੈ।
ਪ੍ਰਵਾਸੀ।
ਉਹ ਮੇਰੀ ਮਜਬੂਰੀ ਬਣ ਗਈ।
ਹੂੰ।
ਜੇਕਰ ਹੁਣ ਉਰੇ ਦੀਆਂ ਕੁੜੀਆਂ ਕਤਰੀਆਂ, ਉਰੇ ਦੇ ਲੋਕ ਕੰਮ ਕਰਨ, ਫਿਰ ਆਪਾਂ ਕਿਉਂ ਰੱਖੀਏ, ਠੀਕ ਹੈ ਨੀ।
ਬਿਲਕੁਲ, ਬਿਲਕੁਲ।
ਨਾਲੇ ਹਰ ਟਾਈਮ ਆਪਣਾ ਧਿਆਨ ਰੱਖਣਾ ਪੈਂਦਾ ਹਨਾ, ਸਾਰਾ ਕੁਝ ਚੈੱਕ ਕਰਨਾ ਪੈਂਦਾ।
ਹੂੰ।
ਉਹ ਚੀਜ਼ ਹੈ ਵੀ ਇਹਦੇ ਕਰਕੇ ਪਹਿਲਾਂ ਆਪਦੇ ਆਪ ਸਟਰੋਂਗ ਹੋਵੋ, ਉਸ ਤੋਂ ਬਾਅਦ ਕੰਮ ਕਰੋ ਆਪਣੇ ਪੰਜਾਬ ਦੇ ਵਿੱਚ।
ਬਿਲਕੁਲ। ਹੂੰ।
ਕੰਮ ਹੀ ਆਪ ਇੰਨਾ ਕਰ ਲਓ ਕਿ ਪੰਜਾਬ ਦੇ ਵਿੱਚ ਆਪਣੇ ਜੋਗਾ ਹੀ ਕੰਮ ਹੋਵੇ, ਪ੍ਰਵਾਸ ਆਪਣੇ ਆਪ ਰੁਕ ਜੂਗਾ। ਜਿੱਦਾਂ ਆਪਾਂ ਕੈਨੇਡਾ ਤੋਂ ਰੁਕ ਗਏ, ਉਦਾਂ ਹੀ ਪੰਜਾਬ ਤੋਂ ਬਾਹਰਲਾ ਪ੍ਰਵਾਸ ਰੁਕ ਜੂਗਾ।
ਹੂੰ।
ਤੇ ਬਾਕੀ ਜਿਹੜੇ ਬੰਦੇ ਨੇ ਇਹ ਕਾਨੂੰਨੀ ਹਰਕਤ ਕਰੀ ਆ, ਉਹਨੂੰ ਭੀੜ ਦੇ ਹਵਾਲੇ ਕੀਤਾ ਜਾਣਾ ਚਾਹੀਦਾ ਜਾਂ ਉਹਨੂੰ ਫਾਂਸੀ ਮਿਲਣੀ ਚਾਹੀਦੀ ਆ, ਇਹ ਸਾਡੀ ਮੰਗ ਆ।
ਹੂੰ। ਹੂੰ। ਜੀ, ਉਹੀ ਸਰ, ਇੱਕ ਪੰਜਾਬੀ ਦੀ ਕਹਾਵਤ ਆ ਜਾਂਦੀ ਹੈ ਕਿ ਜੇ ਤੁਸੀਂ ਅਜਿਹੀਆਂ ਅ, ਮਤੇ ਪਾਸ ਕਰਨੇ ਨੇ, ਪ੍ਰਵਾਸੀ ਨੂੰ ਬਾਹਰ ਕੱਢਣਾ ਹੈ, ਤਾਂ ਇਹ ਸਿਰਫ ਗੱਲਾਂ ਹੀ ਰਹਿ ਗਈਆਂ।
ਹਾਂਜੀ,
ਤੇ ਹੁਣ ਕਹਿੰਦੇ ਵੀ ਬਿੱਲੀ ਦੇ ਗਲ ਟੱਲੀ ਪਾਊ ਕੌਣ, ਹਨਾ?
ਪਰ ਉਹ ਆਪਾਂ ਨੂੰ ਪਾਉਣੀ ਪੈਣੀ ਆ ਜੀ, ਆਪਾਂ ਨੂੰ ਪਾਉਣੀ ਪੈਣੀ ਆ।
ਉਹੀ ਗੱਲ ਹੈ।
ਆਪਦਾ ਕਾਇਮ ਹੋ। ਮੈਂ ਦੇਖੋ ਵਾਰ-ਵਾਰ ਕਹਿ ਰਿਹਾ, ਆਪ ਸਟਰੋਂਗ ਹੋ।
ਜੀ।
ਅੱਜ ਕੱਲ੍ਹ ਨੂੰ ਇਹ ਨਾ ਕਿਹੋ ਵੀ ਅੱਜ ਤੁਸੀਂ ਇਹ ਦੇਖੋ ਸਪੈਸ਼ਲ ਟਰਾਲੀਆਂ ਗੱਡੀਆਂ ਲਿਆ ਲਿਆ ਕੇ ਲੋਕਡਾਊਨ ਦੇ ਵਿੱਚ ਲੈ ਕੇ ਆਉਂਦੇ ਰਹੇ ਨੇ।
ਹੂੰ।
ਕਿਉਂ ਲੈ ਕੇ ਆਉਂਦੇ ਰਹੇ? ਕਿਉਂਕਿ ਆਪਣੇ ਬੱਚੇ ਉਰੇ ਹੈ ਨਹੀਂ, ਆਪਣੇ ਬੱਚੇ ਕੰਮ ਕਰਕੇ ਰਾਜੀ ਨਹੀਂ।
ਬਿਲਕੁਲ।
ਕਰੋ ਪਹਿਲਾਂ ਸਟਰੋਂਗ ਆਪ। ਦੇਖੋ ਸੌ ਦੀ ਇੱਕ ਸੁਣਾਤੀ ਵੀ ਪੰਜਾਬ ਦੇ ਵਿੱਚ ਜਿੰਨਾ ਕੰਮ ਆ ਉਹ ਪੰਜਾਬੀ ਦਾ ਆਪਣਾ ਹੱਕ ਬਣਦਾ ਕਰਨ ਦਾ, ਆਪ ਕਰੋ।
ਹੂੰ। ਜੀ।
ਉਹ ਆਉਣਗੇ, ਉਹਨਾਂ ਨੂੰ ਕਿਤੇ ਜਗ੍ਹਾ ਨਹੀਂ ਮਿਲਣੀ, ਉਹਨਾਂ ਨੂੰ ਕਿਤੇ ਜੌਬ ਨਹੀਂ ਮਿਲਣੀ, ਉਹ ਆਪਣੇ ਆਪ ਭੱਜ ਜਾਣਾ, ਠੀਕ ਹੈ।
ਆਪਣੇ ਆਪ ਭੱਜ ਜਾਣ।
ਤੇ ਜਿਹੜੇ ਜੌਬ ਦਿੰਦੇ ਨੇ ਫੈਕਟਰੀਆਂ ਜਾਂ ਐਰਾ ਵਗੈਰਾ ਲੇਵਲ ਦੇ ਵਿੱਚ ਜਾਂ ਕਿਸੇ ਵਿੱਚ ਵੀ ਕੰਮ ਆ, ਉਹਨਾਂ ਮੇਰੇ ਮਾਲਕਾਂ ਨੂੰ ਵੀ ਅਪੀਲ ਆ ਵੀ ਤੁਸੀਂ ਆਪਣਾ ਜਿਹੜੀ ਤੁਹਾਡੀ ਕੋਈ ਸੈਲਰੀ ਆ ਉਹਨੂੰ ਅਪ ਕਰੋ, ਪੰਜਾਬੀ ਬਾਹਰਲੇ ਬੰਦੇ ਨੂੰ ਵੱਧ ਕੰਮ ਕਰੋ, ਉਹਨਾਂ ਦੀ ਸੈਲਰੀ ਵਧਾਓ ਤੇ ਉਹ ਆਪਣੇ ਆਪ ਕੰਮ ਤੇ ਆਉਣਗੇ ਤੇ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਪਊਗਾ ਤੇ ਪ੍ਰਵਾਸ ਆਪਣੇ ਆਪ ਵਾਪਸ ਹੋ ਜਾਏਗਾ।
ਹੂੰ। ਹੂੰ। ਬਿਲਕੁਲ ਬਿਲਕੁਲ। ਅ ਸਰ, ਦੇਖਿਆ ਜਾਂਦਾ ਕਿ ਕਈ ਦਫ਼ਤਰਾਂ ਦੇ ਵਿੱਚ ਵੀ ਨਾ, ਕਈ ਕੰਪਨੀਆਂ ਦੇ ਵਿੱਚ ਵੀ ਨਾ, ਜ਼ਿਆਦਾਤਰ ਜਿਹੜੇ ਹੁੰਦੇ ਨੇ ਨਾ ਯੂਪੀ ਬਿਹਾਰ ਦੇ ਜਾਂ ਅੰਬਾਲਾ ਦੇ ਜਿਹੜੇ ਉਹਨਾਂ ਨੇ ਅਸਿਸਟੈਂਟ ਬਣਾਏ ਹੁੰਦੇ ਨੇ, ਹਨਾ ਜੀ?
ਸਾਰੇ ਮੈਡਮ ਜੀ, ਤੁਸੀਂ ਟੋਲ ਤੇ ਜਾਓ, ਉੱਥੇ ਪ੍ਰਵਾਸ, ਬੈਂਕਾਂ ਦੇ ਵਿੱਚ ਉੱਥੇ ਵੀ ਹਿੰਦੀ ਬੋਲਦੇ ਆ, ਰੇਲਵੇ ਸਟੇਸ਼ਨ ਦੇ ਵਗ ਜਾਓ, ਉੱਥੇ ਵੀ ਹਿੰਦੀ ਆ।
ਹੂੰ। ਜੀ। ਹੂੰ ਹੂੰ
ਆਪਣੇ ਨਾਲ ਤਾਂ ਕੈਨੇਡਾ ਅਮਰੀਕਾ ਬੈਠੇ ਨੇ, ਠੀਕ ਹੈ ਨੀ?
ਜੀ।
ਤੇ ਤੁਹਾਡੀ ਵੀਡੀਓ ਜਿਹੜੇ ਇਹ ਵੀ ਕਹਿੰਦੇ ਆ ਵੀ ਭਾਈ ਆਉਣ ਵਾਲਾ ਜਿਹੜਾ ਪੰਜਾਬ ਦਾ ਭਵਿੱਖ ਆ ਉਹ ਬਾਹਰ ਆ, ਉਹਨਾਂ ਨੇ ਜੇ ਪੰਜਾਬ ਸਾਂਭਣਾ ਤਾਂ ਉਰੇ ਆ ਕੇ ਕੰਮ ਕਰਨਾ ਪਊਗਾ।
ਹੂੰ ਬਿਲਕੁਲ।
ਤੇ ਕੰਮ ਕਰੋ, ਇਮਾਨਦਾਰੀ ਨਾਲ ਕਰੋ ਤੇ ਸਰਕਾਰਾਂ ਵੀ ਸਿੱਧੀਆਂ ਹੋਣਗੀਆਂ।
ਜੀ।
ਸਰਕਾਰਾਂ ਨੇ ਵੀ ਆਪਣੇ ਆਪ ਰਾਜ ਕਰਨਾ ਜੀ। ਜਦ ਅਗਲਾ ਕਹਿੰਦਾ ਵੀ ਬੰਦਾ ਤਾਂ ਕੋਈ ਹੈ ਨਹੀਂ, ਬਜ਼ੁਰਗ ਨੇ, ਬਜ਼ੁਰਗ ਆਪਣੇ ਇੰਨੇ ਪੜ੍ਹੇ ਲਿਖੇ ਨਹੀਂ, ਵਿੱਚ ਪੜ੍ਹੇ ਲਿਖੇ ਵੀ ਹੈਗੇ, ਠੀਕ ਹੈ, ਤੇ ਵੋਟ ਪਾਉਣੀ ਆ ਕਿਹਨੂੰ ਪਾਉਣੀ ਆ, ਉਹੀ ਸਿਸਟਮ ਪੁਰਾਣਾ।
ਹੂੰ ਬਿਲਕੁਲ। ਬਿਲਕੁਲ ਜੀ।
ਪਰ ਜਿਹੜਾ ਆਪਣੀ ਨਵੀਂ ਪੜ੍ਹੀ ਲਿਖੀ ਜਨਰੇਸ਼ਨ ਹੋਣੀ ਸੀ ਉਹ ਬਾਹਰ ਭੱਗ ਗਈ, ਉਹ ਆਪਣਾ ਦਿਮਾਗ ਇੱਥੇ ਲਾਵੇ ਨਾ ਕਿ ਬਾਹਰ।
ਜੀ, ਬਹੁਤ ਬਹੁਤ ਸ਼ੁਕਰੀਆ ਸਰ ਕਿ ਤੁਸੀਂ ਸਾਨੂੰ ਕੀਮਤੀ ਜਾਣਕਾਰੀ ਦਿੱਤੀ ਹੈ।
ਠੀਕ ਹੈ ਜੀ।
ਅ, ਸੋ ਦੋਸਤੋ, ਜਿਵੇਂ ਕਿ ਅ, ਤੁਸੀਂ ਸੁਣਿਆ ਹੀ ਹੈ ਕਿ ਅਗਰ ਜੇ ਪ੍ਰਵਾਸ ਨੂੰ ਰੋਕਣਾ ਤਾਂ ਸਾਨੂੰ ਪੰਜਾਬੀ ਜਿਹੜੇ ਨੇ, ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ, ਮੁੰਡੇ ਕੁੜੀਆਂ ਨੂੰ ਅੱਗੇ ਆਉਣਾ ਪਏਗਾ। ਉਹਨਾਂ ਨੂੰ ਜਿਵੇਂ ਉਹ ਸ਼ਰਮ ਕਰਦੇ ਨੇ ਕਿ ਅਸੀਂ।